ਸਾਰੇ ਆਪਾਂ ਜਾਣਦੇ ਕਿ ਲੋਕ ਸਭਾ ਦਾ ਸਭ ਤੋਂ ਵੱਡਾ ਮਹਾਂ ਕੁੰਬ ਜਿਹੜਾ ਹੈ ਉਹ ਹੋਣ ਜਾ ਰਿਹਾ ਔਰ ਪੰਜਾਬ ਚ ਚੋਣਾਂ ਇੱਕ ਚੋਣਾਂ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਨਸਾਪਦੀ ਇਕਵਾਇ ਚ ਦੋ ਸਾਲਾਂ ਤੋਂ ਤਮਾਮ ਲੋਕ ਹਿੱਤ ਵਾਸਤੇ ਕੰਮ ਕੀਤਾ ਹੈ। ਚਾਹੇ ਤੁਸੀਂ ਨੌਕਰੀਆਂ ਦੀ ਗੱਲ ਕਰ ਲੋ ਵਿਦਆਊਟ ਐਨੀ ਹੈਵਰਿਸਮ ਕੋਈ ਭਾਈ ਭਤੀਜਾਵਾਦ ਨਹੀਂ ਮੈਰਿਟ ਤੇ 42000 ਤੋਂ ਵੱਧ ਨੌਕਰੀਆਂ ਦੇ ਸ਼ੁਰੂ ਲੋਕਾਂ ਦੀ ਸਹੂਲਤ ਵਾਸਤੇ ਸ਼ਾਨਦਾਰ ਮੁਹੱਲਾ ਕਲੀਨਿਕ ਖੋਲੇ ਜਿੱਤੇ 1.5 ਕਰੋੜ ਲੋਕਾਂ ਨੇ ਜਿਹੜਾ ਆਪਣਾ ਲਾਜ ਕਰਾਇਆ ਫ੍ਰੀ ਆਫ ਕਾਸਟ ਸ਼ਾਨਦਾਰ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ ਲੋਕਾਂ ਨੂੰ ਜਿਹੜਾ ਬਿਜਲੀ ਫ੍ਰੀ ਮਾਨ ਸਾਹਿਬ ਦੀ ਸਰਕਾਰ ਨੇ 300 ਯੂਨਿਟ ਬਿਜਲੀ ਫ੍ਰੀ ਦੇ ਕੇ ਤਕਰੀਬਨ 90% ਲੋਕਾਂ ਦਾ ਜ਼ੀਰੋ ਬਿੱਲ ਬਿਜਲੀ ਆ ਰਿਹਾ ਜਿਦੇ ਨਾਲ ਹਰ ਇੱਕ ਪਰਿਵਾਰ ਦਾ 300 4000 ਰੁਪਏ ਪਰਮੰਤ ਪਾਖਦਾ ਉਹਦੇ ਪਰਿਵਾਰ ਤੇ ਆਰਥਿਕ ਬੋਝ ਘਟਦਾ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ ਔਰ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਏਜੰਡਾ ਹੈ ਅਸੀਂ ਚਾਹੁੰਨੇ ਲੋਕਾਂ ਦੀਆਂ ਜ਼ਿੰਦਗੀਆਂ ਬਿਹਤਰ ਬਣਾਉਣੀ ਆ ਔਰ ਲੋਕਾਂ ਦੀ ਜਿਹੜਾ ਆਰਥਿਕ ਬੋਝ ਆ ਉਹਨੂੰ ਘਟਾਇਆ ਜਾਵੇ। ਬਿਹਤਰੀਨ ਸਕੂਲ ਬਣ ਰਿਹਾ ਤੇ ਲੋਕ ਸਰਕਾਰੀ ਸਕੂਲਾਂ 'ਚ ਬੱਚੇ ਪੜਾਉਣਗੇ। ਲੋਕਾਂ ਦਾ ਪ੍ਰਾਈਵੇਟ ਵਾਲਾ ਜਿਹੜਾ ਦੁਨੀਆ ਭਰ ਦਾ ਲੱਖਾਂ ਕਰੋੜਾਂ ਦਾ ਖਰਚ ਘਟੂ। ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ ਇਹ ਮੇਨ ਖਰਚਾ ਅੱਜਕੱਲ ਹਰ ਪਰਿਵਾਰ ਦਾ ਹੈ। ਬਜ਼ੁਰਗਾਂ ਨੂੰ ਫ੍ਰੀ ਆਫ ਕੋਸਟ ਜਿਹੜਾ ਬੰਦਾ ਛੋਟੀ ਮੋਟੀ ਵੀ ਮੰਨ ਲਓ ਬਿਮਾਰੀ ਬੁਖਾਰ ਚੜ ਗਿਆ ਸਿਰਦਰਦ ਕੋਈ ਹੋਰ ਛੋਟਾ ਮੁੰਡਾ ਵਜਖਮ ਹੈ ਉਹ ਸ਼ਹਿਰਾਂ 'ਚ ਭਜਦਾ ਸੀ। ਸ਼ਹਿਰ 'ਚ ਪ੍ਰਾਈਵੇਟ ਜਿਹੜੇ ਹਸਪਤਲ ਉਹਨੂੰ ਐਕਸਪਲੋਇਟ ਕਰਦੇ ਆ ਉਹਦਾ ਖਰਚਾ ਬਹੁਤ ਹੁੰਦਾ ਮਹੱਲਾ ਕਲੀਨਿਕ ਦੇ ਰਾਹੀਂ ਵਿੱਚ 40 ਤੋਂ ਵੱਧ ਫ੍ਰੀ ਆਫ ਜਿਹੜੇ ਟੈਸਟ ਜਿਹੜੇ ਚਾਹੀਓ ਬਲੱਡ ਟੈਸਟ ਹੈ ਯੂਰਿਨ ਟੈਸਟ ਫ੍ਰੀ ਸੋ ਅਸੀਂ ਇੱਕੋ ਏਜੰਡਾ ਹੈ ਸਾਡਾ ਕਿ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣਾ ਆਉਣ ਵਾਲਾ ਭਵਿੱਖ ਪੰਜਾਬ ਬਿਹਤਰ ਬਣਾਉਣਾ ਉਸ ਤਮਾਮ ਉਪਲਬਧੀਆਂ ਨੂੰ ਲੈ ਕੇ ਔਰ ਜਿਹੜਾ ਸਾਡਾ ਜਥੇਬੰਦਕ ਢਾਚਾ ਵਲੰਟੀਅਰ ਸਹਿਬਾਨ ਦੇਖੋ ਪਾਰਟੀ ਦਾ ਬੇਸ ਵਲੰਟੀਅਰ ਉਹਨਾਂ ਨੇ ਲਗਾਤਾਰ ਸਾਡੀ ਲੀਡਰਸ਼ਿਪ ਕੰਸਲਟੇਸ਼ਨ ਕਰ ਰਹੀ ਹੈ ਗੱਲਬਾਤ ਕਰ ਰਹੀ ਹੈ ਔਰ ਰਣਨੀਤੀ ਬਣਾਈ ਜਾ ਰਹੀ ਹੈ ਕਿ ਤੇਰਾ ਜ਼ੀਰੋ ਨਾਲ ਆਵਾ ਦੀ ਪਾਰਟੀ ਨੇ ਕਿਤਰਾ ਜਿੱਤਣਾ ਹੈ ਘਰ ਘਰ ਤੱਕ ਕਿਤਰਾ ਪਹੁੰਚਣਾ ਹੈ ਉਹਦੇ ਵਾਸਤੇ ਅੱਜ ਸਾਡੇ ਦੋਨੋਂ ਦੋਨੋਂ ਵੱਡੇ ਲੀਡਰ ਇੱਥੇ ਬੈਠੇ ਹਨ ਸਾਹਿਬ ਬਾਤ ਕੀ ਜਾਏ ਲੋਕ ਸਭਾ ਚੁਨਾਵ ਹੈ ਇਸ ਦੌਰਾਨ ਪਿਛਲੀ ਵਾਰ ਜਦ ਚੁਨਾਵ ਹੋਏ تھے ਸ਼ਿਲਪਾ ਰਿੰਕੂ ਤੋਂ ਪਾਰਟੀ ਨੇ ਉਤਾਰਿਆ ਠੀਕ ਹੈ ਬੜੀ ਲੀਡ ਸੇ ਜਿੱਤੇ ਲੇਕਿਨ ਐਸਾ ਕਿਹਾ ਹੋਇਆ ਕਿ ਉਹ ਪਾਰਟੀ ਚੁੱਕ ਕੇ ਬੀਜੇਪੀ ਮੇਂ ਸ਼ਾਮਿਲ ਹੋ ਗਏ

या तो वो बड़ा प्रलोभन लालच दिया गया है, या उनको को है, उनको कोई स्कैम डराया धमकाया गया यही बीजेपी के हथियार तो स्वाभाविक सी बात है, बीजेपी का तो फ्यूचर पंजाब में है नहीं इसके बावजूद अगर वो ज्वाइन कर रहे हैं तो स्पष्ट मानना है कि कहीं ना कहीं उन्होंने जलंधर और पंजाब के लोगों से गद्दारी की और पंजाब के लोगों उनको माकूल जवाब दीवार तो उनके साथ शीतल अंग्राल भी जो

लुटक सुट में कोई कॉम्प्रोमाइज नहीं और मुझे लगता है इसी कारण वो पार्टी छोड़ के गए और वो खुद मान रहे हैं कि ऑपरेशन ऑपरेशन देखिए लोटस नहीं कर रहा ये तो कोई मान नहीं सकता वो दोनों लोग हमारे भी ऑपरेशन लोटस का जो है शिकार हुए चंडीगढ़ में क्या हुआ आपने देखा हिमाचल में क्या हो रहा है देश भर में ऑपरेशन लोटस लगातार काम कर रहा है कोई लुकी छिपी बात नहीं है तो हमारे ये दोनों लोग भी जो है ऑपरेशन नोटिस का शिकार हुए है लेकिन इन्होंने जालंधर से गद्दारी की है जालंधर के लोग उनको जवाब देंगे सर पिछले जिम्नी जोनदविच पैराशूट एंट्री दी गई थी सुशील कुमार रिंकू को इस बार पार्टी अपना ही कोई नुमाइंदा उतारेगी या किसी और पार्टी पर लेके आएगी पार्टी ने फ्रॉम फॉर्मेशन ऑफ गवर्नमेंट गवर्नमेंट बनाने तो पहला भी चाहे अरविंद केजरीवाल जी होन ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਚਾਹੇ ਮਾਨ ਸਾਹਿਬ ਹੋਣ ਮਾਨਯੋਗ ਮੁੱਖ ਮੰਤਰੀ ਅਸੀਂ ਹਮੇਸ਼ਾ ਕਿਹਾ ਜਿਹੜੇ ਸਾਫ ਸੁਥਰੇ ਰਾਜਨੀਤੀ ਨੂੰ ਪਸੰਦ ਕਰਦੇ ਆ ਲੋਕ ਜਿਹੜੇ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਦਾ ਸਵਾਗਤ ਜੀ ਤੇ ਅਸੀਂ ਤਾਂ ਪੂਰੀਆਂ ਉਮੀਦਾਂ ਨਾਲ ਉਹਨਾਂ ਨੂੰ ਜਿਤਾਇਆ ਵੀ ਹੁਣ ਤੇ ਗੱਦਾਰੀ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਦਾ ਸਵਾਲ ਹੈ ਜਿੱਥੋਂ ਤੱਕ ਪਾਰਟੀ ਦੀ ਗੱਲ ਹੈ ਪਾਰਟੀ ਬਹੁਤ ਜਲਦੀ ਜਲੰਧਰ ਆਪਣਾ ਕੈਂਡੀਡੇਟ ਅਨਾਉਂਸ ਕਰੇਗੀ ਅੱਛਾ ਪਾਰਟੀ ਕੈਂਡੀਡੇਟ ਪਾਰਟੀ ਵਰਕਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਰੁੱਸੇ ਐ ਸੁਸ਼ੀਲ ਕੁਮਾਰ ਰਿੰਕੂ ਤੇ ਫਿਰ ਅਸ਼ੀਤ ਲਾਲ ਕੁਰਾਨ ਨੂੰ ਨਹੀਂ ਮਨਾਏਗਾ ਪਾਰਟੀ ਦੇ ਵੱਲੋਂ ਉਹ ਉਹ ਰੁੱਸੇ ਨਹੀਂ ਐ ਉਹਨਾਂ ਨੇ ਤੇ ਗੱਦਾਰੀ ਕਰਤੀ ਉਹਨਾਂ ਨੇ ਤੇ ਜਦੋਂ ਉਹਨਾਂ ਨੂੰ ਟਿਕਟ ਦਿੱਤੀ ਪਾਰਟੀ ਨੇ ਇੱਕ ਇਲੈਕਸ਼ਨ ਜਿਤਾਇਆ ਦੂਸਰੇ ਟਿਕਟ ਦਿੱਤੀ ਜੇ ਇਸ ਤੋਂ ਬਾਅਦ ਵੀ ਛੱਡ ਕੇ ਉਸ ਭਾਜਪਾ ਦਾ ਦਾਮਨ ਫੜ ਰਿਹਾ ਜਿਹੜੀ 4 ਨੰਬਰ ਤੇ ਆ ਤੇ ਸੁਭਾਵਿਕ ਜੀ ਗੱਲ ਹੈ ਕਿ ਤਨੇ ਕਿਤੇ ਵੱਡਾ ਲਾਲਚ ਦਿੱਤਾ ਗਿਆ ਹਾਂ ਜਿਹੜੇ ਸਾਡੇ ਵਲੰਟੀਅਰ ਸਹਿਬਾਨ ਕੋ ਇਮੋਸ਼ਨਲ ਹੈ ਉਹ ਆਪਣਾ ਦੁੱਖ ਦਰਦ ਕਰ ਲੈਂਦੇ ਆ ਕਈ ਵਾਰ ਕੱਢ ਲੈਂਦੇ ਆ ਲੇਕਿਨ ਉਹ ਪਾਰਟੀਆਂ ਨਹੀਂ ਬਦਲਦੇ ਔਰ ਹੁਣ ਸਾਰੇ ਇਹ ਵੱਡੀ ਲੜਾਈ ਜਿੱਥੇ ਲੋਕਸ਼ਾਹੀ ਔਰ ਤਾਨਾਸ਼ਾਹੀ ਜਿਹੜੀ ਦੇਸ਼ਵਾਦਰੀ ਔਰ ਲੋਕਸ਼ਾਹੀ ਨੂੰ ਬਚਾਉਣ ਵਾਸਤੇ लगातार लड़ाई वास्ते सारा कमर आजियर सहबान है वो तैयार है अगर इंडिया गठबंधन में कांग्रेस और आम आदमी पार्टी जो मिलकर दिखाई दे रही है पंजाब में अलग अलग सीटों पर चुनाव लड़ने का बोल दिया गया लेकिन इसमें कहीं ना कहीं आपको लग नहीं रहा है कि नुकसान भी हो सकता है क्योंकि वहाँ पे इंडिया गठबंधन के दौरान जो आप इकट्ठे लड़ रहे हो पंजाब में अलग अलग लड़ रहे हो पहले आप बात समझिए इंडिया गठबंधन का कंसेप्ट है की देश की लोकशाही को बचाना लोकतंत्र को बचाना और जो तानाशाही में मुल्क बढ़ रहा है उससे निजात लाना जो भाजपा की वो जहां तक पंजाब की बात है जो स्वाभाविक सी बात है बीजेपी जहां मजबूत है वहां तो अपोजिशन को एकजुट होने की जरूरत है पंजाब में तो बीजेपी को एग्जिस्ट नहीं करती और प्रिंसिपली भी मॉरली भी यहाँ कांग्रेस एक विरोधी जो अपोजिशन पार्टी और आम आदमी पार्टी सत्ताधार है वो तो स्वाभाविक सी बात है मॉरली ये ठीक नहीं है और यहाँ बीजेपी का कोई स्कोप नहीं है यहाँ आम आदमी पार्टी तेरह सीटों अरविंद केजरीवाल की तस्वीर को लेकर भी एक जो विवाद खड़ा हो गया है कि शहीद भगत सिंह और बाबा अम्बेदकर साहब की तस्वीरें उनकी तस्वीर लगा दी गई ले... नहीं हमने तो ये परंपरा शुरू की थी अरविंद केजरीवाल जी ने दिल्ली से जो हमारे संविधान निर्माता है बाबा साहब और देश की आजादी में जवानी में शहीद होने वाले शहीद आजम भगत सिंह की तस्वीर हर ऑफिस पे लगाई गई